ਕਿਸਾਨਾਂ ਦੀਆਂ ਮੰਗਾਂ ਮਨਵਾਉਣ ਲਈ ਦਿੱਲੀ ਸਰਕਾਰ, ਕੇਂਦਰ ਸਰਕਾਰ ਤੋਂ ਐਮਐਸਪੀ ਲੈਣ ਲਈ ਜੋ ਧਰਨਾ ਚੱਲ ਰਿਹਾ ਹੈ, ਭੁੱਖ ਹੜਤਾਲ ਤੇ ਬੈਠੇ ਹੈ ਜਗਜੀਤ ਸਿੰਘ ਡੱਲੇਵਾਲ, ਉਹ ਆਪਣੇ ਕਿਸਾਨਾਂ ਦੀ ਖਾਤਰ ਹੀ ਬੈਠੇ ਹੈ। ਹੁਣ ਭੁੱਖ ਹੜਤਾਲ ਤੇ ਬੈਠਿਆਂ ਨੂੰ ਉਹਨਾਂ ਨੂੰ ਕਰੀਬ ਕਰੀਬ ਚਾਲੀ ਦਿਨ ਹੋਣ ਵਾਲੇ ਹੈ, ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਹੈ। ਪਰ ਹੁਣ ਜੇ ਕੋਈ ਬੰਦਾ ਮਰਨ ਵਰਤ ਤੇ ਬੈਠਦਾ ਜਾਂ ਕਿਸੇ ਦੀਆਂ ਮੰਗਾਂ ਵਾਸਤੇ ਬੈਠਦਾ ਤਾਂ ਉਹਦੇ ਤੇ ਵੀ ਕਿੰਤੂ ਪਰੰਤੂ ਹੁੰਦਾ ਹੈ, ਸਵਾਲ ਉੱਠਦੇ ਹੈ ਕਿ ਜੀ ਉਹ ਆਪਦੇ ਖਾਤਰ ਲੜ ਰਹੇ ਹੈ। ਪਹਿਲਾਂ ਜਥੇਬੰਦੀਆਂ ਨੂੰ ਅੱਠ ਕਰੋੜ, ਸੱਤ ਕਰੋੜ, ਵੀਹ ਕਰੋੜ ਪੈਸੇ ਮਿਲੇ ਹੈ, ਹੁਣ ਵੀ ਪੈਸੇ ਦੀ ਲਾਲਸ ਹੈਗੀ, ਪੈਸੇ ਦੀ ਖਾਤਰ ਧਰਨਾ ਲਾਇਆ ਹੋਇਆ ਹੈ। ਮਤਲਬ ਇਹ ਕੁਛ ਵਪਾਰੀ ਜਾਂ ਕੁਛ ਜਿਹੜੇ ਸਾਡੇ ਕਿਸਾਨ ਵਿਰੋਧੀ ਵਿਅਕਤੀ ਆ, ਉਹ ਜਿਹੜੇ ਹੈਗੀਆਂ ਗੱਲਾਂ ਕਰ ਰਹੇ ਆ, ਤਾਂ ਕਿ ਜਿਹੜਾ ਹੈਗਾ ਆਪ ਨੂੰ ਫਾਇਦਾ ਹੁੰਦਾ ਜਿੱਥੇ ਉਦੋਂ ਆਪਾਂ ਆਇਡੈਂਟੀ ਕਾਰਡ ਬਣਾ ਲੈਂਦੇ ਆ ਕਿਸਾਨ ਯੂਨੀਅਨ ਦਾ। ਹੁਣ ਜਿਹੜਾ ਕਦੇ ਕਿਸੇ ਨੇ ਫੰਡ ਨਹੀਂ ਦਿੱਤਾ, ਜੋ ਅੰਦੋਲਨ ਵਿੱਚ ਨਹੀਂ ਗਿਆ, ਜੋ ਕਦੇ ਕਿਸਾਨ ਯੂਨੀਅਨ ਦੀ ਮੀਟਿੰਗ 'ਚ ਨਹੀਂ ਗਿਆ, ਧਰਨੇ 'ਚ ਨਹੀਂ ਗਿਆ, ਉਹਨਾਂ ਕੋਲੇ ਵੀ ਆਇਡੈਂਟੀ ਕਾਰਡ ਆ। ਕਾਹਦੇ ਵਾਸਤੇ? ਜਿਹੜੇ ਕਿ ਟੋਲ ਪਲਾਜ਼ੇ ਤੇ ਕਿਸਾਨ ਯੂਨੀਅਨ ਦਾ ਪਰਚੀ ਨਹੀਂ ਲੱਗਦੀ। ਫਿਰ ਜਿੱਥੇ ਸਾਨੂੰ ਬੈਨੀਫਿਟ ਹੁੰਦਾ ਉੱਥੇ ਤਾਂ ਅਸੀਂ ਲੁਕ ਛਿਪ ਕੇ ਆਇਡੈਂਟੀ ਕਾਰਡ ਵਗੈਰਾ ਬਣਾਉਣੇ ਆ, ਆਪਦੀਆਂ ਜਿਹੜੀਆਂ ਬੈਨੀਫਿਟ ਲੈਂਦੇ, ਆਪਦੀਆਂ ਮੰਗਾਂ ਜੋ ਸਾਨੂੰ ਚੰਗੀਆਂ ਲੱਗਦੀਆਂ ਉਹਨਾਂ ਨਾਲ ਸਹਿਮਤ ਹੁੰਦੇ ਆ। ਜਦੋਂ ਕਿਤੇ ਜਾਣਾ ਹੁੰਦਾ ਜਾਂ ਕੋਈ ਫੰਡ ਦੇਣਾ ਹੁੰਦਾ ਤਾਂ ਫਿਰ ਉਹ 'ਤੇ ਅਸੀਂ ਕਿੰਤੂ ਪਰੰਤੂ ਕਰਦੇ ਹਾਂ। ਮੈਂ ਵੀ ਸ਼ਾਮਲ ਉਹਨਾਂ ਦੇ ਵਿੱਚ, ਇਹ ਨਹੀਂ। ਗੁਰਬਾਣੀ ਦਾ ਪ੍ਰਮਾਣ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਕਾਰਨ ਇਹ ਹੈ ਕਿ ਸਾਡੀ ਫਿਤਰਤ ਹੈ ਵੀ ਜਿੱਥੇ ਸਾਨੂੰ ਕੋਈ ਫਾਇਦਾ ਹੁੰਦਾ ਅਸੀਂ ਉੱਧਰ ਨੂੰ ਭੱਜਦੇ ਹਾਂ, ਜਾਂ ਕਿਸੇ ਵਿੰਗ ਨੂੰ ਫਾਇਦਾ ਹੁੰਦਾ ਹੈ ਜਾਂ ਕਿਸਾਨੀ ਨੂੰ ਫਾਇਦਾ ਹੁੰਦਾ ਹੈ ਜਾਂ ਕਿਸੇ ਸਟੇਟ ਨੂੰ ਫਾਇਦਾ ਹੁੰਦਾ, ਉਦੋਂ ਅਸੀਂ ਜਿਹੜਾ ਪਿੱਛੇ ਹਟਦੇ ਹਾਂ। ਅਸੀਂ ਸਵਾਰਥੀ ਹੋ ਗਏ ਵੀ ਯਾਰ ਆਪਦੇ ਮਤਲਬ ਲਈ ਜਾਇਆ ਕਰੀਏ। ਹੁਣ ਕਹਿ ਰਹੇ ਆ ਡੱਲੇਵਾਲ ਨੂੰ ਡਾਕਟਰ ਤਾਂ ਕਹਿ ਰਹੇ ਆ ਕਿ ਭਾਈ ਇਹਨੂੰ ਮਨਵਾਓ, ਮਨਾਓ ਕਿ ਧਰਨੇ ਨੂੰ, ਭੁੱਖ ਹੜਤਾਲ ਨੂੰ ਬੰਦ ਕਰੇ, ਇਹਦੀ ਮੌਤ ਹੋ ਸਕਦੀ ਹੈ, ਇਹਦੇ ਗੁਰਦੇ ਇੰਨੇ ਡੈਮੇਜ ਹੋ ਗਏ, ਇਹਦੀਆਂ ਜਿਹੜੀਆਂ ਹੈਗੀਆਂ ਹੋਰ ਗਿਆਨ ਇੰਦਰੀਆਂ, ਗ੍ਰੰਥੀਆਂ ਜਾਂ ਆਪਣੇ ਸਰੀਰ ਦੇ ਪਾਰਟਸ ਹੈ, ਉਹ ਇੰਨੇ ਇੰਨੇ ਪਰਸੈਂਟ ਡੈਮੇਜ ਹੋ ਗਏ, ਇਹਨੂੰ ਮਨਾਉਣ ਦੀ ਕੋਸ਼ਿਸ਼ ਕਰੋ ਤਾਂ ਇਹਦੀ ਜਾਨ ਬਚ ਸਕੇ, ਡਾਕਟਰਾਂ ਦਾ ਕਹਿਣਾ ਹੈ। ਤੇ ਕੁਝ ਸਾਡੇ ਜਿਹੜੇ ਆਗੂ ਹੈ ਉਹ ਕਹਿ ਰਹੇ ਹੈ ਕਿ ਡੱਲੇਵਾਲ ਰਾਤ ਨੂੰ ਗਰਮ ਕਰਕੇ ਦੁੱਧ ਪੀਂਦਾ ਹੈ, ਚੁਹਾਰੇ ਖਾਂਦਾ ਹੈ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਤੇ ਟਿੱਪਣੀਆਂ ਕੀਤੀਆਂ ਜਾਂਦੀਆਂ। ਪਰ ਮੰਨਣਯੋਗ ਇੱਕ ਇਹ ਗੱਲ ਹੈ ਕਿ ਉਹ ਸੱਠ ਪੈਂਹਠ ਸਾਲ ਦਾ ਇਨਸਾਨ ਹੈ, ਜੋ ਆਪਣੀ ਕਿਸਾਨੀ ਦੀ ਖਾਤਰ, ਆਪਣੀ ਖਾਤਰ ਤੇ ਬਾਰਡਰ ਤੇ ਲੜਾਈ ਲੜ ਰਹੇ ਹੈ ਠੰਡ ਦੇ ਵਿੱਚ, ਠੰਡ ਦੇ ਵਿੱਚ ਇੱਕ ਉਹ ਵੀ ਭੁੱਖਾ ਪਿਆਸਾ। ਤਾਂ ਸਾਨੂੰ ਉਹਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਕਿਸਾਨੀ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਫਤਵਾ ਦੇਣਾ ਚਾਹੀਦਾ। ਆਪਾਂ ਜਿਹੜਾ ਕਿਸਾਨੀ ਹੈ ਸਾਡੀ, ਜੇ ਇਹ ਰੀੜ੍ਹ ਦੀ ਹੱਡੀ ਹੈ, ਜੇ ਇਹੀ ਡੁੱਬ ਗਈ ਤਾਂ ਆਪਣੇ ਪੱਲੇ ਤੇਲੇ ਕੁਛ ਨਹੀਂ ਰਹਿਣਾ, ਕਿਉਂਕਿ ਕਿਸਾਨ ਇੱਕ ਅੰਨਦਾਤਾ ਹੈ, ਜਿਹੜਾ ਵਿਚਾਰਾ ਰਾਤ ਨੂੰ ਖੇਤਾਂ ਦੇ ਵਿੱਚ ਜਾਂਦਾ ਹੈ, ਠੰਡ ਦੇ ਵਿੱਚ ਜਾਂਦਾ ਹੈ ਤੇ ਆਪਾਂ ਨੂੰ ਜਿਹੜਾ ਅਨਾਜ ਪੈਦਾ ਕਰਕੇ ਦਿੰਦਾ, ਚਾਹੇ ਆਪਾਂ ਮੁੱਲ ਲੈਂਦੇ ਹਾਂ। ਹੁਣ ਇੱਕ ਵੀਡੀਓ ਆਈ ਸੀ ਪਿੱਛੇ, ਉਹ ਕਹਿੰਦਾ ਸੀ, ਕਹਿੰਦਾ ਕਿ ਮੈਂ ਕੋਠੇ ਤੇ ਬੀਜ ਲਿਆ ਕਰੂੰ ਕਣਕ। ਕਦੇ ਕਣਕਾਂ ਵੀ ਕੋਠੇ ਤੇ ਹੋਇਆ ਕਰਦੀਆਂ, ਕਿਉਂਕਿ ਇਹ ਲੋਕ ਜਿਹੜੇ ਹੈਗੇ ਆ ਦੋ ਮਿੰਟ ਦੀ ਪੇਸ਼ੈਂਸ ਨਹੀਂ ਰੱਖ ਸਕਦੇ ਜੇ ਰਸਤਾ ਜਾਮ ਹੋ ਗਿਆ ਵੀ ਖੁਲ੍ਹਾ ਦਈਏ। ਹਾਂ, ਕੁਝ ਜਥੇਬੰਦੀਆਂ ਨੇ ਜਿਹੜੀਆਂ ਬਿਨਾਂ ਵਜ੍ਹਾ ਤੋਂ ਧਰਨੇ ਲਾ ਕੇ ਰਸਤਿਆਂ ਨੂੰ ਬਲੌਕ ਕਰਦੀਆਂ, ਉਹਨਾਂ ਵਾਸਤੇ ਮਾੜੀ ਗੱਲ ਹੈ। ਜਿਹੜਾ ਇੱਕ ਕਿਸਾਨ ਹੈ, ਦੇਖੋ ਕੋਈ ਵਪਾਰੀ ਹੈ ਚਾਹੇ, ਉਹ ਵੀ ਆਪਦੀ ਦੁਕਾਨ ਨੂੰ ਸ਼ਾਮ ਨੂੰ ਜਿੰਦਾ ਲਾ ਕੇ ਜਾਂਦਾ ਹੈ। ਕੋਈ ਮੱਝਾਂ ਦਾ ਨੌਰਾ, ਉਹ ਵੀ ਆਪਦਾ ਜਿੰਦਾ ਲਾ ਕੇ ਜਾਂਦਾ ਹੈ। ਹੋਰ ਜਿੰਨੇ ਫੈਕਟਰੀਆਂ ਵਾਲੇ ਹੈ, ਉਹ ਵੀ ਆਪਦਾ ਸ਼ਾਮ ਨੂੰ ਜਿੰਦਾ ਲਾਉਂਦੇ ਹੈ। ਤਾਂ ਇੱਕ ਜਿਹੜਾ ਕਿਸਾਨ ਹੈ, ਜਿਹਦੀ ਪ੍ਰਾਪਰਟੀ, ਜਿਹਦੀ ਫਸਲ ਰਾਤ ਨੂੰ ਵੀ ਚੌਵੀ ਘੰਟੇ, ਬਾਰਾਂ ਮਹੀਨੇ, ਤੀਹ ਦਿਨ ਖੁੱਲ੍ਹੇ ਆਮ ਪਈ ਰਹਿੰਦੀ ਹੈ, ਉੱਥੇ ਕੁਛ ਵੀ ਹੋ ਸਕਦਾ, ਗੜੇਮਾਰੀ ਹੋ ਸਕਦੀ ਹੈ, ਤੂਫਾਨ ਆ ਸਕਦਾ ਹੈ, ਭੁਚਾਲ ਆ ਸਕਦਾ ਹੈ ਔਰ ਉੱਥੋਂ ਕੋਈ ਹੋਰ ਨੁਕਸਾਨ ਹੋ ਸਕਦਾ ਹੈ। ਤਾਂ ਉਹ ਸਿਰਫ ਇੱਕ ਰੱਬ ਤੇ ਆਸ ਰੱਖਣ ਵਾਲਾ ਅੰਨਦਾਤਾ ਕਿਹਾ ਜਾਂਦਾ ਉਹਨੂੰ। ਜਿਹੜਾ ਕਿਸਾਨ ਹੈ ਉਹ ਰੱਬ ਤੇ ਵਿਸ਼ਵਾਸ ਰੱਖਣ ਵਾਲਾ, ਭਰੋਸਾ ਰੱਖਦਾ। ਉਹਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਸਾਡੇ ਕਿਸਾਨਾਂ ਦੀ ਬਾਹਰ ਪਈ ਹੈ। ਈਵਨ ਕਿ ਕਈਆਂ ਦੇ ਸੰਦ, ਸੁਹਾਗੇ, ਹਲ, ਕੁਰਾਹ, ਟਰੈਕਟਰ, ਟਰਾਲੀਆਂ ਹੋਰ ਉਹ ਵੀ ਬਾਹਰ ਖੜ੍ਹੇ ਰਹਿੰਦੇ ਆ, ਕਿਉਂਕਿ ਇੰਨਾ ਜੁਗਾੜ ਘਰ ਵਿੱਚ ਕਈ ਵਾਰੀ ਜਗ੍ਹਾ ਤੰਗੀ ਕਰਕੇ ਨਹੀਂ ਰੱਖਿਆ ਜਾਂਦਾ। ਤਾਂ ਫਿਰ ਵੀ ਸਾਡੀਆਂ ਸਰਕਾਰਾਂ ਜੇ ਉਹਨੂੰ ਡੋਬਣਾ ਚਾਹੁੰਦੀਆਂ, ਜਿਹੜਾ ਬੰਦਾ ਆਪਦੀ ਇੰਨੀ ਪ੍ਰਾਪਰਟੀ ਫਸਲਾਂ ਨੂੰ ਵੇਖੋ ਬਾਹਰ ਰੱਖਦਾ ਹੈ ਤੇ ਉਹਦਾ ਕੋਈ ਵਾਲੀ ਵਾਰਸ ਨਹੀਂ, ਤੇ ਫਿਰ ਮੰਡੀਆਂ ਦੇ ਵਿੱਚ ਆਪਾਂ ਜਦੋਂ ਫਸਲ ਆ ਜਾਂਦੀ ਹੈ, ਨਰਮਾ, ਝੋਨਾ, ਕਪਾਹ, ਮੱਕੀ, ਬਾਜਰਾ ਜੋ ਵੀ ਹੈ, ਉਹ ਵੀ ਫਿਰ ਬਾਹਰ ਹੀ ਪਿਆ ਰਹਿੰਦਾ, ਫਿਰ ਉੱਥੇ ਵੀ ਰਾਤ ਰਾਤਾਂ ਕੱਟਣੀਆਂ ਪੈਂਦੀਆਂ। ਇੰਨਾ ਇੰਨੀ ਤਪੱਸਿਆ ਕਰਕੇ ਵੀ ਜੋ ਕਿਸਾਨ ਦੀ ਨਾ ਸੁਣੀ ਜਾਵੇ ਤੇ ਫਿਰ ਬਹੁਤ ਦੁੱਖ ਦੀ ਗੱਲ ਹੈ। ਸੋ ਸਰਕਾਰ ਨੂੰ ਚਾਹੀਦਾ ਕਿ ਉਹ ਜਿਹੜੀ ਐਮ ਐਸ ਪੀ ਹੈ ਉਹਨੂੰ ਲਾਗੂ ਕਰਨ, ਤਾਂ ਜੋ ਇੱਕ ਬੰਦੇ ਦੀ ਜਾਨ ਵੀ ਬਚ ਜਾਵੇ। ਤੇ ਇਸ ਕਰਕੇ ਉਹ ਜਿਹੜਾ ਹੈਗਾ ਆਪਣਾ ਡੱਲੇਵਾਲ ਕਹਿ ਰਿਹਾ ਕਿ ਮੈਨੂੰ ਮਿਲ ਜਾਓ ਭਾਈ ਤੇ ਇਹ ਅੰਦੋਲਨ ਨੂੰ ਕਾਇਮ ਰੱਖਿਓ, ਮੈਂ ਤੁਹਾਡੀ ਖਾਤਰੀ ਸ਼ਹਾਦਤ ਦੇ ਰਿਹਾ। ਤੇ ਕੋਈ ਇਹੋ ਜਿਹੀ ਗੱਲ ਨਹੀਂ ਆਈ ਵੀ ਉਹਨੇ ਕੋਈ ਪੈਸੇ ਲੈਣੇ ਹੈ ਜਾਂ ਚੁਹਾਰੇ ਖਾਂਦਾ ਹੈ ਜਾਂ ਉਹ ਦੁੱਧ ਪੀਂਦਾ ਹੈ। ਉਹ ਇੱਕ ਮਰਨ ਮਰਤੇ ਬੈਠਾ। ਆਪਾਂ ਡਾਕਟਰ ਦੇ ਓਪੀਨੀਅਨ ਨੂੰ ਮੰਨਾਂਗੇ। ਜਦੋਂ ਆਪਾਂ ਕੋਈ ਬਿਮਾਰ ਹੋਏ ਨੇ, ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਉਹ ਡਾਕਟਰ ਬਾਰ-ਬਾਰ ਵਿਲਕ ਰਹੇ ਹੈ, ਕਹਿ ਰਹੇ ਹੈ ਤੇ ਜਿਹੜਾ ਹੈਗਾ ਵੀ ਇਹਨੂੰ ਬਚਾਇਆ ਜਾਵੇ, ਤੇ ਭਾਈ ਇਹਦੀ ਜਿਹੜੀ ਸਿਹਤ ਆ ਉਹ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।